ਤੁਸੀਂ ਵੇਖ ਰਹੇ ਹੋ ਚੈਨਲ The RN News। Batala ਤੋਂ ਇੱਕ ਸਪੈਸ਼ਲ ਤੇ ਖਾਸ ਰਿਪੋਰਟ ਪੇਸ਼ ਕਰਨ ਜਾ ਰਹੇ ਹਾਂ। ਸਾਡੀ ਟੀਮ ਪਹੁੰਚੀ ਹੈ ਜੀ ਸ਼ਿਵ ਐਡੀਟੋਰੀਅਮ ਬਟਾਲਾ ਦੇ ਵਿੱਚ, ਜਿੱਥੇ ਇੱਥੋਂ ਦੇ ਬਟਾਲਾ ਦੇ ਇੱਕ ਨਾਮਵਰ ਸਕੂਲ ਵੁੱਡਸਟਾਕ ਪਬਲਿਕ ਸਕੂਲ ਵੱਲੋਂ 25 ਸਾਲ ਆਪਣੇ ਪੂਰੇ ਹੋਣ ਤੇ ਇੱਕ ਸ਼ਾਨਦਾਰ ਫੰਕਸ਼ਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਫੰਕਸ਼ਨ ਸਾਡੇ ਵਾਸਤੇ ਵੀ ਯਾਦਗਾਰ ਹੈ, ਕਿਉਂਕਿ ਜਿੰਨੇ ਵੀ ਬੱਚਿਆਂ ਨੇ ਸਟੇਜ ਤੇ ਪਰਫਾਰਮ ਕੀਤਾ, ਕੁਝ ਬੋਲਿਆ, ਕੁਝ ਗਾਇਆ, ਕੁਝ ਹੋਰ ਡਾਂਸ ਐਕਟੀਵਿਟੀ ਕੀਤੀ, ਤਾਂ ਉਹਨਾਂ ਵਿੱਚ ਇੱਕ ਗਜ਼ਬ ਦਾ ਕੌਨਫੀਡੈਂਸ ਸੀ। ਇੱਥੇ ਮੁੱਖ ਮਹਿਮਾਨ ਵਜੋਂ ਮੈਂਬਰ ਆਫ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਲਖਬੀਰ ਸਿੰਘ ਲੋਧੀਨੰਗਲ ਅਤੇ ਹੋਰ ਬਟਾਲਾ ਸ਼ਹਿਰ ਦੇ ਆਸ-ਪਾਸ ਦੀਆਂ ਅਤੇ ਬਟਾਲਾ ਦੀਆਂ ਨਾਮਵਰ ਸ਼ਖਸੀਅਤਾਂ ਇੱਥੇ ਮੌਜੂਦ ਸਨ, ਜਿਨ੍ਹਾਂ ਨੇ ਸਕੂਲ ਦੀ ਰੱਜ ਕੇ ਤਾਰੀਫ ਕੀਤੀ। ਜਦੋਂ ਇਸ ਸਕੂਲ ਦੇ ਪ੍ਰਬੰਧਕ ਡਾਕਟਰ ਨਿੱਜਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸੁਪਨਾ ਹੈ ਕਿ ਦੇਸ਼ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਹੈ ਅਤੇ ਉਸ ਵਾਸਤੇ ਸਭ ਤੋਂ ਵਧੀਆ ਗੱਲ ਹੈ ਕਿ ਨੌਜਵਾਨ ਪੀੜ੍ਹੀ ਦਾ ਪੜ੍ਹੇ ਲਿਖੇ ਹੋਣਾ ਅਤੇ ਸਾਡੇ ਸਕੂਲ ਵੱਲੋਂ ਲਗਾਤਾਰ ਇਹ ਐਫਰਟ ਕੀਤੇ ਜਾਂਦੇ ਹਨ ਕਿ ਨੌਜਵਾਨਾਂ ਵਿੱਚ ਸਟੱਡੀ ਦੇ ਨਾਲ ਨਾਲ ਕੌਨਫੀਡੈਂਸ ਨੂੰ ਵੀ ਭਰਿਆ ਜਾਵੇ ਤਾਂ ਕਿ ਉਹ ਹਰ ਫੀਲਡ ਵਿੱਚ ਜਾ ਕੇ ਆਪਣਾ ਨਾਮ ਨਾ ਖੱਟ ਸਕਣ। ਸਭ ਤੋਂ ਵੱਡੀ ਗੱਲ ਸੀ ਕਿ ਇੱਥੇ 200 ਦੇ ਕਰੀਬ ਅਜਿਹੇ ਬੱਚਿਆਂ ਨੂੰ ਬੁਲਾਇਆ ਗਿਆ ਸੀ ਸਪੈਸ਼ਲੀ ਦੇਸ਼ ਅਤੇ ਵਿਦੇਸ਼ ਤੋਂ, ਜਿਨ੍ਹਾਂ ਇੱਥੇ ਸਟੱਡੀ ਕੀਤੀ ਅਤੇ ਵੱਖ-ਵੱਖ ਫੀਲਡ ਵਿੱਚ ਚਾਹੇ ਉਹ ਅਫਸਰ ਬਣੇ ਨੇ, ਆਰਟਿਸਟ ਬਣੇ ਨੇ, ਹੋਰ ਉਹਨਾਂ ਨੇ ਉਪਲਬਧੀਆਂ ਹਾਸਲ ਕੀਤੀਆਂ, ਉਹਨਾਂ ਵੀ ਆਪਣੇ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕੀਤੇ ਹਨ। ਕੁੱਲ ਮਿਲਾ ਕੇ ਯਾਦਗਾਰੀ ਰਿਹਾ ਵੁੱਡਸਟਾਕ ਪਬਲਿਕ ਸਕੂਲ ਦਾ ਇਹ 25 ਸਾਲ ਪੂਰਾ ਹੋਣ ਤੇ ਫੰਕਸ਼ਨ। ਆਓ ਕੁਝ ਯਾਦਗਾਰੀ ਪਲ ਸ਼ੇਅਰ ਕਰ ਰਹੇ ਹਾਂ। ਇਸ ਮੌਕੇ ਮੁੱਖ ਮਹਿਮਾਨ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਸਰਦਾਰ ਲਖਬੀਰ ਸਿੰਘ ਲੋਧੀਨੰਗਲ ਨੇ ਕੀ ਕੁਝ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ The RN News।
ਦੇਖੋ, ਇਹ ਡਾਕਟਰ ਨੂੰ 25 ਸਾਲ ਹੋ ਗਏ ਇੱਥੇ ਬਟਾਲੇ 'ਚ ਸਕੂਲ ਵੀ ਔਰ ਹਸਪੀਟਲ ਔਰ ਜਿਹੜਾ ਰਿਜ਼ੋਰਟ ਬਣਾਇਆ ਸੀ, ਹਸਪੀਟਲ ਵੀ ਨੰਬਰ 1 ਤੇ ਚੱਲਿਆ ਔਰ ਸਕੂਲ ਵੀ ਜਿਹੜਾ ਉਹਨੂੰ ਇਹ ਨਹੀਂ ਕੀਤਾ ਕਿ ਪ੍ਰੋਫਿਟੇਬਲ ਜਾਂ ਉਹੋ ਜਿਹੀ ਚੀਜ਼ 'ਚ ਨਹੀਂ ਲੈ ਕੇ ਬੱਚੇ ਇਹਨਾਂ ਨੇ, ਜਦੋਂ ਮੈਂ ਪਹਿਲਾਂ ਵੀ ਆਉਂਦਾ ਰਿਹਾ ਜਾਂ ਉਹਦੇ ਤੋਂ ਸਕੂਲ ਜਦੋਂ ਇਹਨਾਂ ਨੇ ਸਟਾਰਟ ਵੀ ਕੀਤਾ, ਮੇਰੇ ਉਦੋਂ ਘਰ ਉੱਥੇ ਪਿਛਲੇ ਪਾਸੇ ਹਸਪੀਟਲ ਦੇ ਪਿੱਛੇ ਇਹਨਾਂ ਦਾ ਹੁੰਦਾ ਸੀ, ਉੱਥੇ ਉਹਨਾਂ ਨੂੰ ਸਟਾਰਟ ਕਰਕੇ ਨਰਸਰੀ ਵਾਲਾ ਉਹ ਤੋਂ ਲੈ ਕੇ ਇਹਨਾਂ ਨੇ ਕਦੀ ਫਿਰ ਪਿੱਛੇ ਨਹੀਂ ਦੇਖਿਆ। ਬੱਚੇ ਜਿੰਨੇ ਬ੍ਰਿਲੀਅੰਟ ਔਰ ਕੌਨਫੀਡੈਂਸ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਉਹਨਾਂ ਚੀਜ਼ਾਂ ਨਾਲ ਕ੍ਰੀਏਟ ਕੀਤਾ ਹੈ, ਬਹੁਤ ਘੱਟ ਸਕੂਲਾਂ ਦੇ ਵਿੱਚ ਇਹਨਾਂ ਬੱਚਿਆਂ 'ਚ ਹੁੰਦਾ ਔਰ ਬੱਚੇ ਪੜ੍ਹ ਕੇ ਜਿੰਨੇ ਅਮਰੀਕਾ ਜਾਂ ਹੋਰਨਾਂ ਥਾਂ ਤੇ ਡਾਕਟਰ ਗਏ ਨੇ। ਅੱਜ ਇਹਨਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਬੱਚੇ ਬਾਹਰ ਜਾਣ ਦੀ ਬਜਾਏ ਬੱਚੇ ਇੱਥੇ ਰਹਿਣੇ ਚਾਹੀਦੇ ਆ। ਉਹਦੇ ਲਈ ਸਰਕਾਰ ਨੂੰ ਇੱਕ ਐਟਮੋਸਫੀਅਰ ਦੇਣਾ ਪੈਂਦਾ। ਡਾਕਟਰਸ ਦੀ ਸੈਲਰੀਜ਼ ਜਿਹੜੀਆਂ ਬਹੁਤ ਘੱਟ ਨੇ, ਉਹਦੇ ਤੇ ਵੀ ਜ਼ਰੂਰ ਸੋਚਣਾ ਚਾਹੀਦਾ। ਜਿਹੜੇ ਆਪਾਂ ਇਸ਼ਤਿਹਾਰਬਾਜ਼ੀ ਜਾਂ ਹੋਰਨਾਂ ਚੀਜ਼ਾਂ 'ਚ ਕਰਦੇ ਹਾਂ, ਉਹਦੇ ਤੇ ਅਸੀਂ ਐਜੂਕੇਸ਼ਨ ਔਰ ਹੈਲਥ ਦੇ ਉੱਤੇ ਜੇ ਕੰਮ ਕਰੀਏ ਤੇ ਸਾਡਾ ਬੱਚਾ ਕੋਈ ਵੀ ਬਾਹਰ ਨਹੀਂ ਜਾਏਗਾ। ਤੇ ਇਹਦੇ ਲਈ ਬਹੁਤ ਵੱਡੀ ਸੋਚਣ ਦੀ ਔਰ ਸਾਰੇ ਪੰਜਾਬ ਨੂੰ ਬੈਠਣ ਦੀ ਲੋੜ ਹੈ ਕਿ ਅਸੀਂ ਆਪਣੇ ਫਿਊਚਰ ਨੂੰ ਕਿਵੇਂ ਦੇਖਣਾ। ਔਰ ਡਾਕਟਰ ਸਾਹਿਬ ਨੇ ਇੱਥੇ ਆ ਕੇ ਤੁਸੀਂ ਇਕੱਲਾ ਇਹੋ ਹੀ ਨਹੀਂ ਕਹਿੰਦੇ, ਤੁਸੀਂ ਐਨਵਾਇਰਮੈਂਟਲ ਜਿਹੜੀ ਐਨਵਾਇਰਮੈਂਟ ਦੇਖੋ ਇਹਨਾਂ ਦਾ, ਜਿੱਥੇ ਜਿੱਥੇ ਜਿੰਨਾ ਕੁ ਇਹਨਾਂ ਦੇ ਹੈਗਾ ਤੇ ਉੱਥੇ ਜੋ ਇਹਨਾਂ ਨੇ ਕੀਤਾ, ਪਲਾਂਟੇਸ਼ਨ ਕੀਤੀ ਆ, ਜਿਹਦੀ ਸਫਾਈ ਰੱਖੇ, ਇਹ ਸਾਰੀ ਚੀਜ਼ਾਂ ਇਹਨਾਂ ਤੋਂ ਸਿੱਖਣੀਆਂ ਚਾਹੀਦੀਆਂ। ਫਾਦਰ ਉਦੋਂ ਸੀਗੇ 97, ਮੇਰੇ ਖਿਆਲ 95 ਦੀ ਗੱਲ ਆ, 95 ਦੀ ਗੱਲ ਆ, ਉਸ ਵੇਲੇ ਇਹਨਾਂ ਨੇ ਸਟਾਰਟ ਕੀਤਾ। ਬੜੇ ਇਹਨਾਂ ਨੂੰ ਪੋਲੀਟੀਕਲੀ ਬੜੀਆਂ ਹਰਡਲਸ ਆਈਆਂ, ਬੜਾ ਕੁਝ ਇਹਨਾਂ ਦੇ ਰੁਕਾਵਟਾਂ ਵੀ ਆਈਆਂ, ਪਰ ਉਹਨਾਂ ਨੇ ਪਿੱਛੇ ਨਹੀਂ ਹਟੇ। ਇਹਨਾਂ ਕੋਲੋਂ ਮੋਟੀਵੇਸ਼ਨ ਵੀ ਸਾਨੂੰ ਮਿਲਦੀ ਹੈ ਕਿ ਜਿਸ ਕੰਮ ਨੂੰ ਟਾਰਗੇਟ ਲੈ ਕੇ ਚੱਲੋ, ਟਾਰਗੇਟ ਤੋਂ ਕਦੇ ਪਿੱਛੇ ਨਹੀਂ ਹਟਣਾ ਚਾਹੀਦਾ। ਤੁਸੀਂ ਉਹ ਫੇਸ ਤੋਂ ਹੀ ਵੇਖ ਲਓ, ਬੰਦਾ ਥੱਕਿਆ ਹੁੰਦਾ, ਪੋਲੀਟੀਕਲ ਬੰਦਾ, ਤੇ ਜਿਹਦਾ ਕਿਸੇ ਦਾ ਐਜੂਕੇਸ਼ਨ ਨਾਲ ਜਾਂ ਉੱਥੋਂ ਦੇ ਇੰਟਰਸਟ ਨਾ ਹੋਵੇ ਫੰਕਸ਼ਨ ਦੇ ਵਿੱਚ, ਤੇ ਉਹ ਵੈਸੇ ਉਬਾਸੀਆਂ ਲੈਂਦਾ ਰਹਿੰਦਾ ਤੇ ਉੱਠਣ ਦੀ ਜਲਦੀ ਕਰਦਾ। ਮੈਂ ਆਰਾਮ ਨਾਲ ਉੱਠਿਆ ਤੇ 12 ਵਜੇ ਤੋਂ ਆ ਕੇ 3 ਵਜੇ ਮੈਂ ਇਹਨਾਂ ਨੂੰ ਕਿਹਾ ਕਿ ਹੁਣ ਮੇਰੀ ਆਪਣੀ ਮੀਟਿੰਗ ਆ, ਤੇ ਮੈਂ ਕਿਹਾ ਮੈਂ ਉਸੇ ਹਿਸਾਬ ਨਾਲ ਕੀਤਾ, ਮੈਂ ਕਿਹਾ 2 ਕੁ ਘੰਟੇ ਦਾ ਹੋਣਾ ਫੰਕਸ਼ਨ, ਤੇ ਪਰ 3 ਘੰਟੇ ਚੱਲਿਆ ਤੇ ਮੈਂ ਉਸ ਤਰੀਕੇ ਦੇ ਨਾਲ ਹੀ ਉੱਥੇ ਮੀਟਿੰਗ ਰੱਖੀ ਸੀ। ਤੇ ਵੇਖੋ, ਜਦੋਂ ਸਕੂਲ ਜਾਈਏ ਜਾਂ ਗੁਰਦੁਆਰਾ ਸਾਹਿਬ ਜਾਈਏ, ਉਦੋਂ ਸਾਰੀਆਂ ਆਪਣੀਆਂ ਜਿਹੜੀਆਂ ਸੋਚਾਂ ਨੇ ਬਾਹਰ ਰੱਖ ਦੇਣੀਆਂ ਚਾਹੀਦੀਆਂ। ਉੱਥੇ ਬੱਚਿਆਂ ਦੀਆਂ ਦੇਖਣਾ ਚਾਹੀਦਾ ਤੇ ਬੱਚਿਆਂ ਨੂੰ ਸੁਣਨਾ ਚਾਹੀਦਾ, ਤੇ ਜੇ ਗੁਰਦੁਆਰਾ ਮੰਦਿਰ ਜਾਈਏ ਤੇ ਉਦੋਂ ਫਿਰ ਵਾਹਿਗੁਰੂ ਨੂੰ, ਭਗਵਾਨ ਨੂੰ ਯਾਦ ਰੱਖਣਾ ਚਾਹੀਦਾ। ਨੇ ਕਿਹਾ ਔਰ ਬੜਾ ਉਹ ਫੈਕਟ ਹੈ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ। ਮਾਂ-ਬਾਪ, ਬੱਚੇ ਇਸੇ ਲਈ ਬਾਹਰ ਜਾ ਰਹੇ ਨੇ ਕਿ ਮਾਂ-ਬਾਪ ਦੇ ਜਿਹੜਾ ਵਾ ਉਹਨਾਂ ਦੇ ਦਿਮਾਗ 'ਚ ਇੱਕ ਫੀਅਰ ਆ ਗਿਆ ਕਿ ਮੇਰਾ ਬੱਚਾ ਗੈਂਗਸਟਰ ਨਾ ਬਣ ਜਾਏ, ਮੇਰਾ ਬੱਚਾ ਨਸ਼ਿਆਂ 'ਚ ਨਾ ਚਲੇ ਜਾਏ। ਇਹ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਨੂੰ ਪ੍ਰੋਟੈਕਸ਼ਨ ਤੇ ਉਹਨਾਂ ਨੂੰ ਜਿਹੜੀ ਸੋਸ਼ਲ ਸਿਕਿਉਰਿਟੀ ਦੇ ਵਿੱਚ ਉਹ ਗਵਰਨਮੈਂਟ ਦਾ ਕੰਮ ਬਣਦਾ। ਜਦੋਂ ਇਹ ਚੀਜ਼ਾਂ ਆ ਗਈਆਂ, ਕੋਈ ਬੱਚਾ ਬਾਹਰ ਨਹੀਂ ਜਾਏਗਾ, ਬੱਚੇ ਇੱਥੇ ਹੀ ਰਹਿਣਗੇ ਫਿਰ।
ਇਸ ਤਰ੍ਹਾਂ ਜੀ ਕਿ ਮੈਂ ਪਹਿਲਾਂ ਵੀ ਕਈ ਵਾਰ ਆਇਆ, ਕਿਉਂਕਿ ਡਾਕਟਰ ਨਿੱਝਰ ਸਾਹਿਬ, ਉਹਨਾਂ ਦੀ ਫੈਮਿਲੀ ਦੇ ਨਾਲ ਮੇਰੇ ਬੜੇ ਲੰਬੇ ਸਮੇਂ ਦੇ ਤਾਲੁਕਾਤ ਨੇ ਔਰ ਜੋ ਇਸ ਸਕੂਲ ਨੇ ਤਰੱਕੀ ਕੀਤੀ ਹੈ, ਜੋ ਮੈਂ ਇੱਥੇ ਬੱਚਿਆਂ ਦਾ ਕੌਨਫੀਡੈਂਸ ਲੈਵਲ ਵੇਖਿਆ ਆ, ਸਟੇਜ ਦੀ ਪਰਫਾਰਮੈਂਸ ਵੇਖੀ ਆ, ਉਹਨਾਂ ਦੀ ਪ੍ਰੋਨਾਂਸੀਏਸ਼ਨ ਜਿਹੜੀ ਆ ਵੇਖੀ ਆ, ਉਹਨੂੰ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ। ਛੋਟੇ ਬੱਚੇ, ਮੈਂ ਕਹਿੰਦਾ ਉਹ ਸਾਨੂੰ ਗਾਈਡ ਕਰ ਰਹੇ। ਆਉਣ ਵਾਲਾ ਸਾਡਾ ਦੇਸ਼, ਸਾਡਾ ਸੂਬਾ, ਸਾਡੇ ਬੱਚਿਆਂ ਦੀ ਕਾਰਗੁਜ਼ਾਰੀ ਤੋਂ ਨਜ਼ਰ ਆਉਂਦਾ। ਔਰ ਮੈਂ ਸਮਝਦਾ ਕਿ ਡਾਕਟਰ ਸਾਹਿਬ ਦੀ ਜਿੱਥੇ ਡਾਕਟਰੀ ਲਾਈਨ ਦੇ ਵਿੱਚ ਦੋਨਾਂ ਜੀਆਂ ਦੀ ਏਡੀ ਵੱਡੀ ਸੇਵਾ, ਉਹਨਾਂ ਦੇ ਬੱਚੇ ਵੀ ਡਾਕਟਰ ਨੇ, ਉੱਥੇ ਆਹ ਸਕੂਲ ਵਾਲੀ ਜਿਹੜੀ ਗੱਲ ਉਹਨਾਂ ਨੇ ਏਡੀ ਤਕੜੀ ਗ੍ਰੇਟ ਕਰਕੇ ਇੰਨਾ ਯੋਗਤਾ ਦੇ ਕਾਬਲ ਬੱਚਿਆਂ ਨੂੰ ਬਣਾਇਆ, ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਰੀਅਲੀ ਐਪਰੀਸ਼ੀਏਟ ਕਰਦਾ ਔਰ ਮੈਂ thanks ਕਰਦਾ ਹਾਂ ਡਾਕਟਰ ਸਾਹਿਬ ਹੋਣਾਂ ਦਾ, ਜਿਨ੍ਹਾਂ ਨੇ ਇੰਨੀ ਐਫਰਟਸ ਕਰਕੇ ਇੰਨੇ ਵੈਲ ਟ੍ਰੇਨਡ ਬੱਚਿਆਂ ਨੂੰ ਸਟੇਜ ਤੇ ਕੰਮ ਕਰਨ ਵਾਸਤੇ, ਸਟੇਜ ਤੇ ਬੋਲਣ ਵਾਸਤੇ ਵੀ ਉਹਨਾਂ ਨੂੰ ਕਾਬਲ ਬਣਾਇਆ।
ਔਰ ਸਟੇਜ ਤੇ ਜਿਹੜੇ ਬੱਚੇ ਬੋਲ ਸਕਦੇ ਨੇ, ਉਹ ਹਰ ਫੀਲਡ ਦੇ ਵਿੱਚ ਅੱਗੇ ਜਾ ਸਕਦੇ ਨੇ। ਇਹ ਬੜਾ ਵੱਡਾ ਬੱਚੇ ਦੀ ਹੈਜੀਟੇਸ਼ਨ ਖਤਮ ਹੋ ਜਾਂਦੀ ਆ। ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਆਸ ਰੱਖਦਾ ਕਿ ਅਲੂਮਨੀ ਮੀਟ ਜਿਹੜੀ ਉਹਨਾਂ ਨੇ 25 ਇਅਰ ਕੀਤੀ ਆ, ਇਹਦੇ ਵਿੱਚ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੀ ਪ੍ਰਾਪਤੀ ਤੇ ਬਹੁਤ ਵੱਡਾ ਉਹਨਾਂ ਨੇ ਪਰਫਾਰਮੈਂਸ ਸਕੂਲ ਦੀ, ਬੱਚਿਆਂ ਦੀ ਬਹੁਤ ਵੱਡੀ, ਮੈਂ ਸਮਝਦਾ ਹਾਂ, ਦੇਣ ਜਿਹੜੀ ਆ ਬਟਾਲੇ ਨੂੰ ਨਹੀਂ, ਆਲੇ ਦੁਆਲੇ ਨੂੰ ਦਿੱਤੀ ਆ। ਇਸ ਸਕੂਲ ਵਿੱਚ ਦਾਖਲਾ ਲੈਣ ਵਾਸਤੇ ਬਹੁਤ ਜਦੋਜਹਿਦ ਕਰਨੀ ਪੈਂਦੀ ਆ, ਬੱਚਿਆਂ ਦਾ ਲੈਵਲ ਵੇਖਣਾ ਪੈਂਦਾ ਔਰ ਬੜੇ ਚੰਗੇ ਲੈਵਲ ਦੇ ਬੱਚੇ ਜਿਹੜੇ ਨੇ, ਇਹ ਜ਼ਿੰਦਗੀ 'ਚ ਅੱਗੇ ਜਾ ਕੇ ਸਮਾਜ ਦੀ, ਦੇਸ਼ ਦੀ ਬਹੁਤ ਵੱਡੀ ਸੇਵਾ ਕਰਨਗੇ। ਮੈਂ ਦਿਲੀ ਧੰਨਵਾਦ ਕਰਦਾ ਔਰ ਐਪਰੀਸ਼ੀਏਟ ਕਰਦਾ ਕਿ ਬੱਚੇ ਹੋਰ ਤਰੱਕੀ ਕਰਨ, ਹੋਰ ਕਾਮਯਾਬੀਆਂ ਨੂੰ ਤੇ ਟੱਚ ਕਰਨ।
ਵੁੱਡਸਟਾਕ ਪਬਲਿਕ ਸਕੂਲ ਜੋ 15 ਮਾਰਚ 2000 ਨੂੰ ਅਸੀਂ ਇੱਕ ਨੂੰ ਸਟਾਰਟ ਕੀਤਾ ਸੀਗਾ, ਉਹਦੇ 25 ਸਾਲ ਪੂਰੇ ਹੋਣ ਇਹ ਜਿਹੜੇ ਆ ਉਹ ਅਗਲੇ 2026 ਚ ਹੋਣੇ ਆ। ਤੇ ਉਹਦੀਆਂ ਸੈਲੀਬ੍ਰੇਸ਼ਨਸ ਦੇ ਵਿੱਚ ਇਹ ਅਸੀਂ ਅਲੂਮੀਨਾਈ ਮੀਟ ਜਿਹੜੀ ਆ ਰੱਖੀ ਸੀ, ਜਿਸ ਦੇ ਵਿੱਚ ਤਕਰੀਬਨ 200 ਤੋਂ ਉੱਪਰ ਬੱਚੇ ਜਿਹੜੇ ਨੇ ਉਹ ਦੇਸ਼ ਔਰ ਵਿਦੇਸ਼ ਚੋਂ ਇੱਥੇ ਇਕੱਠੇ ਹੋਏ ਨੇ। ਔਰ ਇਸ ਮੌਕੇ ਤੇ ਮੇਰੇ ਬਹੁਤ ਹੀ ਕਰੀਬੀ ਮਿੱਤਰ, ਛੋਟੇ ਵੀਰ, ਜਿਨ੍ਹਾਂ ਦਾ ਇਸ ਸਕੂਲ 'ਚ ਬੜਾ ਯੋਗਦਾਨ ਹੈ, ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਇਸ ਵੇਲੇ ਮੈਂਬਰ ਪਾਰਲੀਮੈਂਟ ਹੈ, ਅਸੀਂ ਉਹਨਾਂ ਨੂੰ ਇੱਥੇ ਬਤੌਰ ਚੀਫ ਗੈਸਟ ਸੱਦਿਆ ਸੀ। ਉਹਨਾਂ ਨੇ ਬੜੇ ਖੂਬਸੂਰਤ ਅਲਫਾਜ਼ ਦੇ ਨਾਲ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ, ਉਹਨਾਂ ਦਾ ਪ੍ਰੋਗਰਾਮ ਦੇਖ ਕੇ ਬੜੇ ਇੰਪ੍ਰੈਸ ਹੋਏ ਨੇ। ਤੇ ਜੋ ਸਾਡਾ ਮਿਸ਼ਨ ਸੀ, ਉਹ ਮੈਂ ਸਮਝਦਾ ਕਿ ਇੱਕ ਅਸੀਂ 80 ਬੱਚਿਆਂ ਤੋਂ ਇਹ ਸਕੂਲ ਸ਼ੁਰੂ ਕੀਤਾ, ਜਿਹੜਾ ਇਸ ਵੇਲੇ 2500 ਬੱਚਾ ਹੈ। ਔਰ ਜੋ ਸਾਡਾ ਟਾਰਗੇਟ ਸੀ ਕਿ ਅਸੀਂ ਉਹਨਾਂ ਨੂੰ ਦੇਸ਼ ਭਗਤੀ, ਕੌਨਫੀਡੈਂਸ ਔਰ ਇੱਕ ਚੰਗੇ ਸ਼ਹਿਰੀ ਬਣਾ ਸਕੀਏ, ਉਹ ਬਣਾਏ ਨੇ, ਜਿਹਦੇ ਵਿੱਚ ਤਕਰੀਬਨ ਇਸ ਵੇਲੇ 500 ਤੋਂ ਉੱਪਰ ਤਾਂ ਡਾਕਟਰ ਬਣੇ ਨੇ, ਕਈ IT professional ਨੇ, ਆਫੀਸਰਸ ਨੇ, ਡਿਫੈਂਸ ਫੋਰਸਸ ਦੇ ਵਿੱਚ ਨੇ, ਬੜੇ ਵੱਡੇ ਆਰਟਿਸਟ ਬੱਚੇ ਜਿਹੜੇ ਇੱਥੋਂ ਬਣ ਕੇ ਗਏ ਨੇ। ਔਰ ਜਿਹੜੇ ਆਉਣ ਵਾਲੇ ਬੱਚੇ ਨੇ, ਤੁਸੀਂ ਸਾਰੇ ਪ੍ਰੈਸ ਵਾਲੇ ਇੱਥੇ ਸੀਗੇ, ਤੁਸੀਂ ਦੇਖਿਆ ਕਿ ਉਹਨਾਂ ਦਾ ਕਿੰਨਾ ਜ਼ਬਰਦਸਤ ਕੌਨਫੀਡੈਂਸ ਹੈ। ਔਰ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਆਪਣੇ ਆਪ ਨੂੰ ਵੀ ਹੁੰਦੀ ਹੈ ਤੇ ਮੈਂ ਪਬਲਿਕ ਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਉਹ ਸਕੂਲ ਹੈ ਜਿਹੜਾ ਕਿਸੇ ਵੀ ਪਾਰਟਿਕੂਲਰ ਧਰਮ ਜਾਂ ਕੌਮ ਨੂੰ ਪ੍ਰਮੋਟ ਨਹੀਂ ਕਰਦਾ। ਪਿਓਰਲੀ ਸੈਕੂਲਰ ਸਕੂਲ, ਭਾਵੇਂ ਟੀਚਰਸ ਨੇ, ਭਾਵੇਂ ਬੱਚੇ ਨੇ, ਔਰ ਹਰ ਧਰਮ ਦਾ ਇਹਦੇ 'ਚ ਸਤਿਕਾਰ ਕੀਤਾ ਜਾਂਦਾ ਹੈ ਔਰ ਬੱਚਿਆਂ ਨੂੰ ਉਹਨਾਂ ਦੇ ਸੰਸਕਾਰਾਂ ਨਾਲ ਜੋੜਿਆ ਜਾਂਦਾ ਹੈ ਔਰ ਉਹਨਾਂ ਨੂੰ ਦੇਸ਼ ਭਗਤੀ ਦੇ ਨਾਲ ਜੋੜਿਆ ਜਾਂਦਾ ਹੈ। ਸੋ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਅਸੀਂ ਕਾਮਯਾਬੀ ਜਿਹੜੀ ਆ, ਉਹ ਕਾਫੀ ਹੱਦ ਤੱਕ ਪੂਰੀ ਕਰ ਸਕੇ। ਇਹ ਸਾਰਾ ਇੱਕ ਹੀ ਗੱਲ ਕਰਕੇ ਹੋਇਆ। ਮੈਨੂੰ ਯਾਦ ਹੈ ਕਿ ਜਦੋਂ ਮੈਂ ਛੋਟਾ ਸੀਗਾ ਤੇ ਇੱਕ ਵਾਰੀ ਮੈਂ ਹਲ ਵਾਹ ਰਿਹਾ ਸੀ, ਅੱਠਵੀਂ ਜਮਾਤ ਚ ਸਾਂ ਮੈਂ ਉਦੋਂ, ਤੇ ਮੇਰੇ ਟੀਚਰ ਲਾਗੋਂ ਦੀ ਲੰਘੇ ਤੇ ਉਹ ਮੇਰੇ ਬਜ਼ੁਰਗਾਂ ਨੂੰ ਕਹਿਣ ਲੱਗੇ ਵੀ ਇਹ ਮੁੰਡਾ ਤੇ ਅਫਸਰ ਬਣਨ ਵਾਲਾ, ਤੇ ਤੁਸੀਂ ਇਹਦੀਆਂ ਲੱਤਾਂ ਨਾ ਵਿੰਗੀਆਂ ਕਰਦੇ ਹੋ ਇਹਦੇ ਕੋਲ ਹਲ ਚਲਾ ਕੇ। ਤੇ ਜਿਹੜੇ ਟੀਚਰ ਆ, ਉਹਨਾਂ ਦਾ ਬੜਾ ਜ਼ਬਰਦਸਤ ਰੋਲ ਹੁੰਦਾ ਹੈ। ਤੇ ਮੇਰੇ ਫਾਦਰ ਨੇ ਅੱਗੋਂ ਇਹ ਗੱਲ ਕਹੀ ਕਿ ਕਿਸੇ ਵੀ ਐਜੂਕੇਸ਼ਨ ਲਈ ਜਿੰਨੀ ਦੇਰ ਬੱਚੇ ਆਪਣੇ ਕੰਮ ਦੇ ਨਾਲ ਨਹੀਂ ਜੁੜਨਗੇ, ਤੋ ਇਹ ਮਿਕਸਚਰ ਸੀਗਾ ਕੰਮ ਦਾ ਤੇ ਮੇਰੇ ਬਜ਼ੁਰਗਾਂ ਦਾ ਕਹਿਣਾ ਕਿ ਜਿਹੜੀ education is the best equalizer। ਔਰ ਇਹ ਦੱਸਣ 'ਚ ਤੁਸੀਂ ਹੈਰਾਨ ਵੀ ਹੋਵੋਗੇ ਕਿ ਮੈਂ ਆਪਣੇ ਬਟਾਲੇ ਅਜਨਾਲੇ ਦੇ ਇਲਾਕੇ 'ਚ ਸਭ ਤੋਂ ਪਹਿਲਾਂ ਡਾਕਟਰ ਹੀ ਨਹੀਂ ਬਣਿਆ, ਮੈਂ ਪੰਜਾਬ ਦਾ ਸਭ ਤੋਂ ਛੋਟਾ ਸਰਜਨ ਵੀ ਬਣਿਆ, ਇੱਕ ਪਿੰਡ 'ਚੋਂ ਉੱਠ ਕੇ। ਤੋ ਉਸ ਤੋਂ ਬਾਅਦ ਮੌਕਾ ਮਿਲਿਆ ਗੁਰਦਾਸਪੁਰ ਜ਼ਿਲ੍ਹੇ 'ਚ। ਬਹੁਤੇ ਲੋਕਾਂ ਨੂੰ ਇਹ ਪਤਾ ਨਹੀਂ ਹੋਏਗਾ ਕਿ ਜਦ ਮੈਂ ਗੁਰਦਾਸਪੁਰ 'ਚ ਐਜ਼ ਸਰਜਨ ਆਇਆ ਤੇ 1.5 ਮਿਲੀਅਨ ਲੋਕਾਂ ਦੇ ਪਿੱਛੇ ਇੱਕੋ ਹੀ ਸਰਜਨ ਸੀ ਤੇ ਉਹ ਡਾਕਟਰ ਨਿੱਜਰ ਸੀ। ਉਸ ਤੋਂ ਬਾਅਦ ਹੀ ਇੱਥੇ ਸਰਜਨ ਹੋਰ ਆਉਣੇ ਸ਼ੁਰੂ ਹੋਏ। ਮੈਨੂੰ ਇਹ ਲੱਗਦਾ ਕਿ ਜਿਵੇਂ ਮੇਰਾ ਬੇਟਾ ਇਸ ਵੇਲੇ ਡਾਇਰੈਕਟਰ ਆਫ ਕਾਰਡੀਓਲੋਜੀ ਹੈ ਯੂਨੀਵਰਸਿਟੀ ਆਫ ਮਿਨੀਸੋਟਾ 'ਚ, ਜਿੱਥੇ ਕਾਰਡੀਓਲੋਜੀ ਦੀ ਸਾਰੀ ਦਿਲ ਦੇ ਰੋਗਾਂ ਦੀ ਰਿਸਰਚ ਹੋਈ ਹੈ ਦੁਨੀਆ ਦੀ। ਮੇਰੀ ਬੇਟੀ ਹਾਰਵਰਡ 'ਚ ਪੀਡੀਆਟ੍ਰਿਕ ਐਂਡੋਕ੍ਰਿਨੋਲੋਜਿਸਟ ਹੈ। ਮੈਂ ਉਹਨਾਂ ਨੂੰ ਕਈ ਵਾਰੀ ਪੁੱਛਿਆ, ਉਹ ਕਹਿੰਦੇ, "ਡੈਡ, ਅਸੀਂ ਜਦੋਂ ਤੁਹਾਨੂੰ ਭੱਜ ਦੌੜ ਨਾਰਮਲ ਕੰਮਾਂ ਲਈ ਕਰਦਿਆਂ ਵੇਖਦੇ ਸੀ।" ਉਹ ਸਿਸਟਮ ਨਹੀਂ ਉਹਨਾਂ ਨੂੰ ਇੱਥੋਂ ਦੇ ਪਸੰਦ। ਜਿੰਨੇ ਬੱਚੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕਿਸੇ, ਤੁਸੀਂ ਦੱਸੋ, ਮੇਰੇ ਬੱਚਿਆਂ ਨੂੰ ਕਿਸੇ ਚੀਜ਼ ਦੀ ਇੱਥੇ ਕਮੀ? ਹਰ ਇੱਕ ਚੀਜ਼ ਤੇ ਬਣੀ ਸੀ, ਪਰ ਕਿਉਂ ਇੱਥੋਂ ਦੌੜ ਗਏ? ਬੇਸਿਕਲੀ ਇੱਥੋਂ ਦਾ ਜਿਹੜਾ ਸਿਸਟਮ ਹੈ, ਉਹ ਬੜਾ ਠੀਕ ਕਰਨ ਵਾਲਾ। ਇੱਥੇ ਵੱਡੇ ਤੇ ਛੋਟੇ 'ਚ ਬਹੁਤ ਫਰਕ ਹੈ। ਅਜੇ ਕਿ ਮੈਂ ਹਰ ਚੀਜ਼ ਮੈਨੇਜ ਕਰ ਸਕਦਾ ਸੀ, ਪਰ ਉਹਨਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ। ਉਹ ਕਹਿੰਦੇ ਨੇ ਕਿ ਲੋਕਾਂ 'ਚ ਜਿਹੜੀ ਡਿਸਪੈਰਿਟੀ ਹੈ ਇੱਥੇ, ਉਹ ਉਹਨਾਂ ਨੂੰ ਪਸੰਦ ਨਹੀਂ। ਜਿਵੇਂ ਮੈਂ ਕਹਿ ਹੀ ਦਿੱਤੀ ਗੱਲ ਜਾ ਕੇ, ਤੇ ਉਹ ਮੈਨੂੰ ਕਹਿੰਦਾ, "ਡੈਡ, ਉਹ ਦੇਖੋ, ਉਹ ਜਿਹੜੀ ਘਰ ਮੇਰੇ ਸਫਾਈ ਕਰਨ ਵਾਲੀ ਆਈ ਆ, ਤੇ ਉਹੋ ਜਿਹੀ ਕਾਰ ਤੁਹਾਡੇ ਕੋਲ ਵੀ ਨਹੀਂ ਜਿਹੜੀ ਕਾਰ ਤੇ ਉਹ ਆਈ ਹੈ।" ਠੀਕ ਹੈ ਨਾ? ਤੋ ਇਹ ਜਿਹੜੀਆਂ ਚੀਜ਼ਾਂ ਬੱਚੇ ਜਦੋਂ ਦੂਜੇ ਮੁਲਕਾਂ 'ਚ ਦੇਖਦੇ ਨੇ, ਉਹਨਾਂ ਨੂੰ ਅਟਰੈਕਟ ਕਰਦੀਆਂ। ਨੋ ਡਾਊਟ ਕਿ ਉਹ ਆਪਣਾ ਮੁਲਕ ਵੀ, ਆਪਣੀ ਧਰਤੀ ਨੂੰ ਵੀ ਮਿਸ ਕਰਦੇ ਨੇ। ਤੇ ਸਮਾਂ ਆਉਣ ਤੇ ਮੈਨੂੰ ਲੱਗਦਾ ਇੱਥੋਂ ਦੀਆਂ ਸਰਕਾਰਾਂ ਇੰਨਾ ਕੁਛ ਕਰਨ ਕਿ ਇਹ ਜਿਹੜੇ ਸਾਡਾ ਭਵਿੱਖ ਆ, ਬਾਹਰ ਨੂੰ ਭੱਜਾ ਜਾਂਦਾ ਵਾ, ਉਹ ਇੱਥੇ ਟਿਕ ਕੇ ਰਹਿਣ, ਇਸ ਹੀ ਦੇਸ਼ ਦੀ ਸੇਵਾ ਕਰਨ, ਇਸ ਮਿੱਟੀ ਦੀ ਸੇਵਾ ਕਰਨ। ਮੇਰੇ ਭਰਾ ਨੇ, ਮਿੱਤਰ ਨੇ, ਕਈ ਸਾਲਾਂ ਤੋਂ ਅਸੀਂ ਇਕੱਠੇ ਚੱਲੇ ਆ। ਕੰਮ ਕਰਨ ਵਾਲੇ ਨੇ, ਪਬਲਿਕ ਨਾਲ ਇਹ ਲੋਕ ਜੁੜੇ ਨੇ। ਜਿਹੜੀ ਤਾਰੀਫ ਹੈ, ਜੇ ਬੰਦਾ ਆਪਣਿਆਂ ਦੀ ਨਹੀਂ ਕਰੇਗਾ ਤੇ ਫਿਰ ਕਿਹਦੀ ਕਰੇਗਾ? ਹਾਂਜੀ, ਤੇ ਉਹ ਤੇ ਉਹਨਾਂ ਦੀ ਕਰਨੀ ਬਣਦੀ ਹੈ। ਬਾਕੀ ਕਈ ਵਾਰੀ ਮੈਂ ਮਹਿਸੂਸ ਕਰਦਾ ਕਿ ਸ਼ਾਇਦ ਤੁੱਛ ਜਿਹਾ ਜਿਹੜਾ ਹੀ ਯੋਗਦਾਨ ਇੱਥੇ ਪਾ ਸਕੇ ਹਾਂ ਇਸ ਸ਼ਹਿਰ ਵਾਸਤੇ। ਕਈ ਵਾਰੀ ਮੈਨੂੰ ਕਹਿੰਦੇ ਆ ਵੀ ਤੁਹਾਨੂੰ ਦੁਨੀਆ ਦੀ ਸਭ ਤੋਂ ਖੂਬਸੂਰਤ ਸ਼ਹਿਰ ਕਿਹੜਾ ਹੈ? ਤੇ ਮੈਂ ਉਹਨਾਂ ਨੂੰ ਕਹਿੰਦਾ, ਮੇਰੇ ਲਈ ਤੇ ਬਟਾਲਾ ਹੀ ਖੂਬਸੂਰਤ ਹੈ, ਕਿਉਂਕਿ ਇੱਥੇ ਹੀ ਇਸ ਸ਼ਹਿਰ ਨੇ ਮੈਨੂੰ ਮਾਣ ਵੀ ਦਿੱਤਾ ਹੈ। ਇਸ ਸ਼ਹਿਰ ਨੇ ਹਰ ਤਰ੍ਹਾਂ ਦਾ, ਮੈਂ ਕਹਾਂਗਾ, ਮੈਨੂੰ ਫਾਈਨੈਂਸ਼ੀਅਲ ਔਰ ਸਾਰਾ ਕੁਛ, ਔਰ ਮੇਰੀ ਕੋਸ਼ਿਸ਼ ਵੀ ਹੁੰਦੀ ਹੈ ਕਿ ਜਿਹੜੇ ਪੈਸੇ ਚਾਰ ਲੋਕਾਂ ਨੇ ਇੱਥੇ ਮੈਨੂੰ ਕਮਾਈ ਦੇ ਤੌਰ ਤੇ ਦਿੱਤੇ ਨੇ, ਉਹ ਮੈਂ ਇਸ ਸ਼ਹਿਰ ਤੇ ਹੀ ਵਰਤਾਂ, ਉਸ ਪੈਸੇ ਨੂੰ ਮੈਂ ਕਿਤੇ ਹੋਰ ਨਾ ਲੈ ਕੇ ਜਾਵਾਂ।
ਮੈਂ ਹਰੀਨਾ, ਮੈਂ ਡੈਂਟਿਸਟ ਹਾਂ ਤੇ ਮੈਂ ਲੰਡਨ ਵਿੱਚ ਪ੍ਰੈਕਟਿਸ ਕਰਦੀ ਹਾਂ। ਤੇ ਮੈਂ ਜੋ ਵੀ ਬਣੀ ਹਾਂ, ਮੈਂ ਕਹਿ ਸਕਦੀ ਹਾਂ ਕਿ ਮੈਂ ਸਕੂਲ ਤੋਂ ਹੀ ਬਣੀ ਹਾਂ। ਸਕੂਲ ਦੀ ਮੈਂ one of the first students ਵਿੱਚੋਂ ਇੱਕ ਸੀਗੀ, ਜਿਹੜੇ ਫਰਸਟ ਬੈਚਸ ਸੀਗੇ। ਤੇ ਉਹਨਾਂ ਨੇ ਮੈਨੂੰ ਸਾਰਾ ਸਿਖਾਇਆ ਕਿ ਕਿਵੇਂ ਦੁਨੀਆ ਵਿੱਚ ਜਾਣਾ, ਕਿਵੇਂ ਬੋਲਣਾ। ਮੈਂ ਬਹੁਤ ਹੀ ਸ਼ਾਈ ਸਟੂਡੈਂਟ ਸੀ। ਜਦੋਂ ਮੈਂ ਆਈ ਸੀ ਤੇ ਮੈਂ ਬਹੁਤ ਸ਼ਾਈ ਸੀ, ਤੇ ਮੈਨੂੰ ਟੀਚਰਸ ਨੇ, ਰਿਸ਼ੀ ਸਰ ਨੇ, ਨਿੱਜਰ ਸਰ, ਨਿੱਜਰ ਮੈਮ ਨੇ, ਇਹਨਾਂ ਨੇ ਮੈਨੂੰ ਹੋਰ ਉਤਸ਼ਾਹ ਦਿੱਤਾ। ਫਿਰ ਮੈਨੂੰ ਸਪੋਰਟਸ ਵਿੱਚ ਲਾਇਆ ਦਿਨੇਸ਼ ਸਰ ਨੇ। ਇਹਨਾਂ ਸਾਰਿਆਂ ਨੇ ਮੈਨੂੰ ਬਣਾਇਆ ਜੋ ਮੈਂ ਅੱਜ ਆ, ਤੇ ਮੈਂ ਹਮੇਸ਼ਾ ਯਾਦ ਕਰਦੀ ਹਾਂ ਕਿ ਮੈਂ ਇਸੇ ਸਕੂਲ ਤੋਂ ਗਈ ਹਾਂ ਤੇ ਸਕੂਲ ਦੀਆਂ ਸਾਰੀਆਂ ਕੁਆਲਿਟੀਜ਼ ਨਾਲ ਲੈ ਕੇ ਜਾਂਦੀ। ਉਹ ਤੇ ਬੜਾ ਫੀਲ ਹੁੰਦਾ ਜਦੋਂ ਵਾਪਸ ਆਈਦਾ ਕਿ ਆਹ ਬੱਚੇ ਜੋ ਬੋਲ ਰਹੇ ਸੀ, ਸਭ ਕੁਝ ਕਰ ਰਹੇ, ਇਹੀ ਮੈਂ ਵੀ ਕਰ ਰਹੀ ਸੀ। ਮਤਲਬ ਮੈਂ 10 ਸਾਲ ਪਹਿਲਾਂ ਨਿਕਲ ਕੇ ਗਈ ਹਾਂ ਤੇ ਉਹ ਵੀ ਮੈਂ ਹੀ ਕਰ ਰਹੀ ਸੀ। ਕਹਾਂਗੀ ਕਿ ਐਜੂਕੇਸ਼ਨ ਹੀ ਸਭ ਤੋਂ ਜ਼ਿਆਦਾ ਤੁਹਾਡੀ ਪਾਵਰ ਹੈ। ਜੇ ਤੁਸੀਂ ਐਜੂਕੇਟਿਡ ਹੋ, ਤੁਸੀਂ ਕਿਤੇ ਵੀ ਜਾ ਸਕਦੇ ਹੋ। ਜੇ ਤੁਸੀਂ ਐਜੂਕੇਟਿਡ ਹੋ, ਜੇ ਤੁਹਾਡੇ ਵਿੱਚ ਸਿਵਿਕ ਸੈਂਸ ਪੂਰੀ ਹੈ, ਜੇ ਤੁਸੀਂ ਐਲਡਰਸ ਦਾ ਪੂਰਾ ਉਹਨਾਂ ਦਾ ਤੁਸੀਂ ਸਤਿਕਾਰ ਕਰਦੇ ਹੋ, ਫਿਰ ਤੁਸੀਂ ਜਾ ਸਕਦੇ ਹੋ, ਕੁਝ ਬਣ ਸਕਦੇ ਹੋ। ਤੇ ਮੈਂ ਆਹੀ ਕਹਿਣਾ ਚਾਹਾਂਗੀ ਕਿ ਐਜੂਕੇਸ਼ਨ ਨੂੰ ਸੰਭਾਲ ਕੇ ਰੱਖੋ ਤੇ ਆਪਣੇ ਐਲਡਰਸ ਦਾ ਸਤਿਕਾਰ ਕਰੋ ਤੇ ਟੀਚਰਸ ਦੀ ਹਮੇਸ਼ਾ ਗੱਲ ਸੁਣੋ।